ਪਟਿਆਲਾ ਤੋਂ ਹਰ ਰੋਜ਼ ਗੁੰਡਾਗਰਦੀ ਦੇ ਮਾਮਲਿਆਂ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਨਵਾਂ ਮਾਮਲਾ ਪਟਿਆਲਾ ਦੇ ਥਾਣਾ ਕੋਤਵਾਲੀ ਅਧੀਨ ਪੈਂਦੇ ਦਲਦਲੀਆ ਚੌਂਕ ਦਾ ਹੈ, ਜਿੱਥੇ ਰਾਸ਼ਨ ਦੀ ਦੁਕਾਨ ਵਾਲੇ ਦੇ ਸਾਹਮਣੇ ਹੀ ਹਲਵਾਈ ਦੀ ਦੁਕਾਨ ਵਾਲੇ ਨੇ ਤੇਜ਼ਧਾਰ ਚੀਜ਼ ਨਾਲ ਹਮਲਾ ਕਰ ਦਿੱਤਾ। ਉਸ ਨੂੰ ਜ਼ਖਮੀ ਹਾਲਤ ਵਿੱਚ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸਾਰੀ ਲੜਾਈ ਦੀ CCTV footage ਵੀ ਸਾਹਮਣੇ ਆਈ ਹੈ।
ਕੀ ਨਾਮ ਹੈ ਜੀ?
ਬਲਰਾਜ ਕੁਮਾਰ।
ਬਲਰਾਜ ਜੀ, ਕਿੱਥੇ ਰਹਿੰਦੇ ਹੋ?
ਦਲਦਲੀ ਚੌਂਕ।
ਕੀ ਕੰਮ ਕੀ ਕਰਦੇ ਹੋ?
ਹਲਵਾਈ ਦਾ।
ਕਿੰਨੇ ਸਾਲ ਤੋਂ ਕਰ ਰਹੇ ਹੋ?
ਸਾਰੀ ਉਮਰ ਹੋ ਗਈ, ਦਾਦੇ ਵੀ ਹੁੰਦੇ ਕੰਮ ਕਰ ਰਹੇ ਹਾਂ।
ਫਿਰ ਵੀ?
ਬਹੁਤ ਦੇਰ ਹੋ ਗਈ, ਦਾਦੇ ਕੇ ਹੁੰਦੇ ਤੇ ਚੱਲ ਰਹੀ ਹੈ ਦੁਕਾਨ।
ਕਿੰਨੇ ਭਰਾ ਹੋ?
ਦੋ।
ਦੋ ਦੁਕਾਨਾਂ ਹੈਗੀਆਂ, ਦੋਨੋਂ ਇਕੱਠੀਆਂ ਤੁਹਾਡੀਆਂ?
ਹਾਂ, ਬੰਦਾ ਆਪਸ ਚ ਨਿਬੜਿਆ ਹੋਇਆ, ਫੈਸਲਾ ਹੋਇਆ ਪਿਆ, ਇਕੱਠੀ ਇਹ ਦੁਕਾਨਾਂ ਤਾਂ।
ਨਹੀਂ, ਆਪਣੇ ਭਾਈਚਾਰਾ?
ਹਾਂ ਜੀ ਹਾਂ।
ਕਾਰਨ ਕੀ ਹੈ ਲੜਾਈ ਹੋਣ ਦਾ ਸਵੇਰੇ? ਕਾਰਨ ਕੀ ਹੈ?
ਕਾਰਨ ਇਹ ਜੀ, ਮੈਂ ਇਕੱਲਾ ਜਣਾ ਰਹਿੰਦਾ ਜੀ, ਮੈਂ ਹਾਰਟ ਦਾ ਪੇਸ਼ੈਂਟ ਆ।
ਅੱਛਾ। ਅੱਛਾ।
ਇਹ ਕਈ ਦਿਨ ਤੋਂ ਮੇਰੀ ਦੁਕਾਨ ਤੇ ਅੱਖ ਰੱਖੇ ਹੋਇਆ, ਗਾਲਾਂ ਕੱਢਦਾ ਆਉਂਦੇ ਜਾਂਦੇ ਨੂੰ ਇਹ।
ਅੱਛਾ।
ਮੈਂ ਇਹਦੀ ਦੁਕਾਨ ਲੈ ਲਈ, ਮੈਂ ਇਹਦੀ ਦੁਕਾਨ ਲੈ ਲਈ। ਇਹ ਦੋ ਨੰਬਰ ਦੇ ਕੰਮ ਕਰਦਾ ਜੀ, ਸੱਟਾ, ਸ਼ਰਾਬ, ਲੈਟਰੀ, ਜੂਆ ਪਹਿਲੇ ਹੀ ਸ਼ੁਰੂ ਤੋਂ ਹੀ ਕਰਦਾ ਤਾ। ਇਹ ਕੀ ਕਰ ਰਿਹਾ ਦੁਕਾਨ ਤੇ ਬੈਠਾ, ਜੂਆ ਸੱਟੇ ਸਾਰੇ ਕੰਮ ਕਰਦਾ ਇਹ।
ਅੱਛਾ।
ਇਹਨੇ ਮੇਰੇ ਦੇਖਿਆ ਇਕੱਲਾ ਜਣਾ ਹੈ, ਮੇਰੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰੀ। ਅੱਜ ਕਿਸੇ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਮੇਰੇ ਨਾਲ। ਹਾਲੇ ਮੈਂ ਦੁਕਾਨ ਤੇ ਹਾਲੇ ਖੋਲੋ ਲਈ ਲਿਆ ਤਾਂ ਮੈਂ ਸਕੂਟਰ ਲਾਈ ਦਾ, ਮੈंने ਗਾਲਾਂ ਕੱਢ ਰਹੇ ਦੋਨੋਂ ਬਾਪ ਤੇ ਡਾਂਗ ਲੈ ਕੇ ਆ ਗਏ।
ਸਵੇਰੇ?
ਹਾਂ ਜੀ, ਸਵੇਰੇ। ਹਾਲੇ ਦੁਕਾਨ ਵੀ ਖੋਲੀ ਵੀ ਨਹੀਂ।
ਕਿੰਨੇ ਵਜੇ ਤੱਕ, ਕਿੰਨੇ ਵਜੇ ਤੱਕ ਕੰਮ ਟਾਈਮ ਹੈ?
ਇਹ ਸਵੇਰੇ 8:30, 8:15 ਦਾ ਟਾਈਮ ਹੋਣਾ।
ਲੇਕਿਨ ਦੂਜੀ ਪਾਰਟੀ ਕਹਿੰਦੀ ਹੈ ਇਹਨਾਂ ਨੇ ਸਾਨੂੰ ਕੁੱਟਿਆ ਕੇ ਖੁਰਪੀ ਖਰਪੀ ਨਾਲ।
ਤੋ ਤੁਸੀਂ ਬਾਜ਼ਾਰ ਜਾ ਕੇ ਪੁੱਛ ਲਓ ਕਿ ਕਿਹਨੇ ਖੁਰਚਿਆ, ਡਾਂਗਾ ਲੈ ਕੇ ਇਹ ਮੇਰੀ ਦੁਕਾਨ ਤੇ ਆਏ ਨੇ ਦੋਨੋਂ ਬਾਪ।
ਫੁਟੇਜ ਵੀ ਤਾਂ ਤੁਸੀਂ ਦਿਖ ਰਹੇ ਹੋ ਜੀ,
ਵੀਡੀਓ ਦੇ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ ਕੱਲ
ਕਿਉਂ ਇਹ ਫਿਰ ਇਹ ਡਾਂਗ ਦਾ ਹੀ
ਵੀਡੀਓ ਵੀ ਤੁਸੀਂ ਦਿਖ ਰਹੇ
ਇੱਕ ਕੱਲ ਹੀ ਵੀਡੀਓ viral ਹੋ ਰਹੀ ਹੈ ਇਹਦੀ ਦੁਕਾਨ ਦੇ, ਤੁਸੀਂ ਗਲਤ ਇਸ਼ਾਰਾ ਕਰਦੇ ਦਿਖਾਈ ਹੈ।
ਇਸ਼ਾਰੇ ਕੱਲ ਵੀ ਹੋਈ ਹੈ ਕੋਈ ਗੱਲ ਤੁਹਾਡੀ?
ਕੱਲ ਦੀ ਗੱਲ ਤਾਂ ਹੈ ਨਹੀਂ ਜੀ ਇਹ, ਪਰ ਪਰਸੋਂ ਅਸੀਂ ਜਾ ਰਹੇ ਤੇ ਅਸੀਂ ਉਹ ਆਈਸਕ੍ਰੀਮ ਜਾ ਰਹੇ, ਮੁੰਡਾ ਮੇਰੇ ਨਾਲ ਦਾ ਜਾ ਰਹੇ ਦੋ ਦੋ, ਉਹਦਾ ਘੂਰ ਕਰਈਆ ਹੋਈ ਐ ਇਸਕੇ ਨਾਲ।
ਅੱਛਾ। ਅੱਛਾ। ਤੁਹਾਨੂੰ ਬੰਦੇ ਨੇ ਬੁਲਾਇਆ? ਤੁਹਾਡੇ ਨਾਲ ਬੰਦੇ ਨੇ ਬੁਲਾਇਆ ਕਿ ਭਾਈ ਆ ਜਾ?
ਕਿਨੇ? ਇਹ ਗਾਲਾਂ ਕੱਢਦਾ ਰਿਹਾ ਬਾਜ਼ਾਰ 'ਚ ਪਰਸੋਂ, ਸਾਈ ਬਹੁਤ ਦੇਰ ਗਾਲਾਂ ਕੱਢਦਾ ਰਿਹਾ।
ਜੇ ਆਪਾਂ ਬਾਜ਼ਾਰ ਵਾਲੀ ਮੰਨੀ, ਆਪਾਂ ਬਾਜ਼ਾਰ ਵਾਲੇ ਸਾਰੇ ਤੁਹਾਨੂੰ ਗਾਲਾਂ ਕੱਢ ਰਹੇ, ਕਹਿੰਦੇ ਬੰਦਾ ਹਰੇਕ ਨਾਲ ਲੜਦਾ ਸਾਰੇ ਬਾਜ਼ਾਰ ਵਾਲੇ
ਤੇ ਪਰਸੋਂ ਬਾਜ਼ਾਰ, ਸਾਰੇ ਬਾਜ਼ਾਰ ਵਾਲੇ ਹੈਂ।
ਦੁਕਾਨਦਾਰ ਹੀ ਕਹਿ ਰਹੇ ਜੀ ਅਸੀਂ ਜਾ ਕੇ ਮੌਕਾ ਦੇਖਿਆ, ਸਾਰੇ ਕਹਿੰਦੇ
ਦੁਕਾਨਦਾਰ ਆ।
ਅੱਛਾ,
ਸਾਰਿਆਂ ਨਾਲ ਲੜਕਾ ਹੈ, ਅਸੀਂ ਸਾਰੇ ਦੁਖੀ ਹਾਂ।
ਇਹਨੇ ਰੋਜ਼ ਦਾ ਕੰਮ ਆ।
ਇਹ ਬੰਦਾ ਹਰ ਇੱਕ ਨਾਲ ਲੜਦਾ ਜੀ ਬਾਜ਼ਾਰ 'ਚ।
ਤੁਹਾਡੀ ਗੱਲ ਕਰ ਰਹੀ, ਉਹਨਾਂ ਦੀ ਗੱਲ
ਇਹ ਕੀ ਲੜਦਾ ਹੈ ਸਾਰੇ ਨਾਲ?
ਤੁਹਾਡੀ ਗੱਲ
ਤੁਹਾਡੀ ਗੱਲ ਨਹੀਂ, ਤੁਹਾਡੇ ਤੋਂ ਉਹਨਾਂ ਦੇ ਪੁੱਛੋਗੇ।
ਨਹੀਂ, ਤੁਹਾਡਾ ਕੀ ਭਾਈਚਾਰਾ ਤੁਹਾਡਾ ਆਪਸ ਵਿੱਚ?
ਤੁਹਾਨੂੰ ਬਾਜ਼ਾਰ ਵਾਲੇ ਕੀ ਸਾਡਾ ਤਾਂ ਕੋਈ ਚਾਲ ਨਹੀਂ ਹੈ।
ਤੇ ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਵੈਸੇ ਇਹਨੇ ਅੱਖ ਰੱਖੀ ਹੋਈ ਹੈ ਦੁਕਾਨ, ਮੈਂ ਦੁਕਾਨ ਲੈਣੀ ਆ।
ਕਿਸ ਗੱਲ ਦੀ ਰੱਖ ਰੱਖੀ ਹੈ?
ਦੁਕਾਨ ਤੋਂ ਕੀ ਲੈਣਾ ਜੀ?
ਇਹ ਕੱਲ ਦਾ ਆਇਆ ਬਈ ਸਾਡੇ ਉੱਪਰ ਹੀ।
ਇਹਨਾਂ ਦੀ ਤਾਂ ਆਪਣੀ ਦੁਕਾਨ ਹੈ ਜੀ ਕਿਰਾਏ 'ਚ, ਤੇ ਤੁਹਾਡੀ
ਹਾਂ, ਕਿਰਾਏ ਦੀ ਆਏ
ਫਿਰ ਹੁਣ ਕੋਈ ਕੰਪੀਟੀਸ਼ਨ ਹੋ ਗਈ
ਪੜਨੀ
ਹੈ।
ਤੁਹਾਡੀ ਦੁਕਾਨ ਦਾ ਕੰਪੀਟੀਸ਼ਨ,
ਕੰਪੀਟੀਸ਼ਨ ਹੈ।
ਕੰਪੀਟੀਸ਼ਨ ਕਾਹਦਾ ਜੀ ਇਹ?
ਉਹਨਾਂ ਦੀ ਕਰਿਆਨੇ ਦੀ ਦੁਕਾਨ, ਤੁਸੀਂ ਹਲਵਾਈ ਦੀ ਦੁਕਾਨ, ਫਿਰ ਹੁਣ ਕਿਉਂ
ਹਾਂ ਜੀ। ਇਹੀ ਹੈ ਬਸ, ਚੱਕਰ ਤਾਂ ਇਹੀ ਹੈ।
ਕਈ ਲੇਡੀਜ਼ ਵੀ ਤੁਹਾਡੀ ਦੁਕਾਨ ਤੇ ਆਉਂਦੇ ਹੋਣਗੇ ਰਸਗੁੱਲੇ ਲੈ, ਉਹ ਵੀ ਕਹਿੰਦੇ ਜੀ ਬੰਦੇ
ਤੁਹਾਡੇ ਕੋਲ ਲੇਡੀਜ਼ ਆਉਂਦੇ ਆ, ਉਹ ਕਹਿੰਦੇ ਵੀ ਗਲਤ ਮੈਸੇਜ ਕਰਦੇ
ਕੋਈ
ਦੀ ਨੀਅਤ ਸਹੀ ਨਹੀਂ,
ਆ।
ਮੂੰਹ ਤੇ ਕਰਾ ਦੋ ਜੀ ਕੋਈ।
ਬੰਦੇ ਦੀ ਨੀਅਤ
ਸਾਡੇ ਕੋਲ ਵੀਡੀਓ ਹੈਗੀ ਆ,
ਉਹਨੇ
ਸਹੀ ਨਹੀਂ ਹੈ।
ਵਾਈਟ ਹੈਗੀ ਸਾਡੇ ਕੋਲ।
ਹੈ।
ਲੋਕਾਂ ਦੇ ਜਿਹੜੇ ਲੋਕੀ ਕਸਟਮਰ ਆਏ ਨਾ, ਜਿਹਨੇ ਲਾਂਭਾ ਦਿੱਤਾ ਤੁਹਾਨੂੰ, ਬਹੁਤ ਲੋਕੀ ਬੋਲ
ਤੁਹਾਡੇ ਖਿਲਾਫ ਬਹੁਤ ਬੋਲ ਰਿਹਾ ਦੁਕਾਨਦਾਰ ਬੋਲ ਰਹੇ।
ਉਹ ਮਹਾਰਾਜ ਜੀ, ਇਸਕੇ ਬਾਰੇ ਬਹੁਤ ਬੰਦੇ ਬੋਲਦੇ ਨੇ ਬਾਜ਼ਾਰ 'ਚ।
ਅੱਛਾ ਜੀ,
ਉਹਨਾਂ ਬਾਰੇ।
ਹਾਂ, ਮੇਰੇ ਬਾਰੇ ਕੌਣ ਦੱਸ ਦੋ, ਕੌਣ ਬੋਲ ਰਿਹਾ ਹੈ?
ਤੁਹਾਡੇ ਬਾਰੇ ਵੀ ਬੋਲਦੇ ਆ? ਆ ਤਾਂ ਬੋਲੇ ਜੀ, ਅੱਜ ਬੋਲੇ।
ਇਹਨਾਂ ਨੂੰ ਸੱਟ ਵੀ ਲੱਗੀ ਹੈ?
ਮੈਂ ਕਿਹੜਾ ਇਹ ਸਾਟੀ ਲੈਣੀ ਮਾਰੀ ਹੈ, ਡਾਂਗਾ ਮਾਰੀਆਂ।
ਸੱਟ ਕਿੱਦਾਂ ਲੱਗੀ?
ਕਿੰਨੇ ਵਜੇ ਲੱਗੀ ਜੀ?
ਇਹ ਸਵੇਰ ਦੀ ਗੱਲ ਹੈਗੀ ਹੈ।
ਕਿੰਨੇ ਵਜੇ ਲੱਗੀ ਸੱਟ ਤੁਹਾਡੇ?
ਉਹੀ ਜਦੋਂ ਸਵੇਰੇ 8, 8:30 ਵਜੇ ਲੜਾਈ ਹੋਈ ਸਾਡੇ।
ਲੋਕ ਕਹਿੰਦੇ ਜੀ ਆਪ ਮਾਰ ਕੇ ਗਿਆ,
8:30।
ਕੋਈ ਨਹੀਂ, ਕੋਈ ਦਿਖਾ ਦੇ ਦੱਸ ਦੇ।
ਦੇਖਿਆ ਦੋ ਬੰਦਿਆਂ ਨੇ ਤੁਹਾਨੂੰ।
ਦੋ ਬੰਦੇ ਆ ਦੇਖੇ ਜੀ,
ਤੁਸੀਂ ਕਰੋ ਜੀ ਮੇਰੇ ਸਾਹਮਣੇ, ਚਲੋ ਕਹਿ ਦੇ ਜਿਹੜਾ ਕਹਿੰਦਾ ਫਿਰ ਤਾਂ ਅਸੀਂ ਕੋਈ ਪਾਗਲ ਹੀ ਆਪਣੇ ਆਪ
ਤੇ ਅਸੀਂ ਕਿਉਂ ਕਰੀਏ ਜੀ? ਅਸੀਂ ਕਿਉਂ ਪਾਰਟੀ, ਸਾਡੇ ਕੋਲ ਤਾਂ ਸਬੂਤ ਹੈ।
ਸਾਡੇ ਕੋਲ ਪ੍ਰੂਫ ਹੈਗੀ, ਵੀਡੀਓ ਹੈਗੀ ਸਾਡੇ ਕੋਲ।
ਸੱਟ ਮਾਰेंगे।
ਫਿਰ ਉਹ ਪਾਗਲ ਹੈ ਜੀ, ਤੁਹਾਨੂੰ ਗਾਲਾਂ ਕੱਢਦਾ ਹੈ।
ਹਾਂ, ਪਾਗਲ ਹੀ ਹੈ ਫਿਰ ਜਿਹੜਾ ਬੰਦਾ ਇਸ ਤਰ੍ਹਾਂ ਸਾਲੀ ਇਹਦਾ ਕਾ ਮਤਲਬ ਕੀ ਹੈ ਜੀ?
ਚਲੋ
ਠੀਕ ਹੈ ਜੀ।
ਮੇਰੀ ਦੁਕਾਨ ਤੇ ਹਮਲਾ ਕਰਦੀ ਹੈ ਜੀ ਸਾਹਮਣੇ ਰਾਜੂ ਨੇ, ਹਲਵਾਈ, ਬਿਜਲੀ ਹਲਵਾਈ ਜੀ, ਨਾਲ ਉਹਦਾ ਭਾਈ ਬਿੱਲੂ, ਇਹਦਾ ਮੁੰਡਾ ਹਿਮਾਂਸ਼ੂ ਬਦਮਾਸ਼ ਬੰਦੇ ਆ ਜੀ। ਮੇਰੀ ਕੋਈ ਲਾਗ ਡਾਟ ਨਹੀਂ, ਕੋਈ ਕੁਛ ਨਹੀਂ, ਕੋਈ ਮੇਰਾ ਕਰਿਆਨੇ ਦਾ ਬਿਜ਼ਨਸ ਹੈ, ਉਹਨਾਂ ਦਾ ਹਲਵਾਈ ਦਾ ਹੈ। ਮੈਂ ਦੀਵਾਲੀ ਤੋਂ ਪਹਿਲੇ ਉਹਦੇ ਨਾਲ ਬੋਲਣਾ ਬੰਦ ਕਰ ਦੀ ਸੀ ਜੀ। ਉਹ ਪਰਸੋਂ ਚੌਥੇ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਗਿਆ ਜੀ ਤੇ ਮੈंने ਉਹਨੂੰ ਬਿੱਲੂ ਜੀ, ਮੈंने ਉਹਨੂੰ ਕਿਹਾ ਕਿ ਖੜ, ਉਹ ਭੱਜ ਗਿਆ ਜੀ। ਕੱਲ ਉਹਦਾ ਮੁੰਡਾ ਆਇਆ ਦੁਕਾਨ ਤੇ, ਘੂਰ ਕੇ ਦੇਖ ਰਿਹਾ। ਮੈंने ਕਿਹਾ, ਭਾਈ ਕੁਛ ਚਾਹੀਦਾ ਦੱਸ। ਚਲੋ ਜੀ, ਬੋਲਿਆ ਨਹੀਂ। ਅੱਜ ਸਵੇਰੇ ਉਹ ਆਇਆ ਬਿੱਲੂ ਘਰੋਂ, ਦੁਕਾਨ ਖੋਲਣ ਲੱਗਿਆ, ਫੇਰ ਮੇਰੇ ਨਾਲ ਗਾਲਮ ਗਾਲੀ ਕਰੀ। ਮੈਨੂੰ ਕਹਿੰਦਾ ਤੂੰ ਉਹ ਕਰਦਾ ਜੀ, ਗਲਤ ਕੰਮ ਕਰਦਾ ਦੋ ਨੰਬਰ ਦੇ, ਤੇ ਹੱਥਾਪਾਈ ਕਰੀ ਜੀ। ਉਹਦਾ ਭਾਈ ਵੀ ਖੁਰਚਣਾ ਚੱਕ ਲਿਆ, ਉਹਦਾ ਮੁੰਡਾ ਖੁਰਚਣਾ ਚੱਕ ਲਿਆ, ਸਾਡੇ ਦੋਨਾਂ ਤੇ ਹਮਲਾ ਕਰਦੀ ਆ। ਤੁਸੀਂ ਸਾਡੇ ਦੁਕਾਨ ਤੇ ਆ ਕੇ ਦੇਖ ਸਕਦੇ ਆ, ਖੂਨ ਖਾਨ, ਮੇਰੇ ਮੁੰਡੇ ਦੇ ਸੱਟ ਲੱਗੀ ਹੈ ਜੀ, ਖੁਰਚਣਾ ਮਾਰਿਆ ਜੀ।
ਕਿੰਨੇ ਲੋਕ ਸੀ ਹਮਲਾ ਕਰਨ ਵਾਲੇ?
ਇਹ ਤਿੰਨ ਜਣੇ ਜੀ।
ਕੰਮ ਕੀ ਕਰਦੇ ਆ ਇਹ?
ਇਹ ਹਲਵਾਈ ਦਾ ਦੁਕਾਨ ਹੈ ਇੱਕ, ਇੱਕ ਪੂਰੀਆਂ ਦੀ ਦੁਕਾਨ ਹੈ ਜੀ।
ਤੇ ਕਾਰਨ ਕੀ ਮੰਨਦੇ ਹੋ?
ਕਾਰਨ ਮੰਨਦੇ ਆ ਜੀ, ਸਾਨੂੰ ਉੱਥੋਂ ਚੌਂਕ 'ਚ ਸਾਡੇ ਕੋਲ ਹੈ ਜੀ, ਦੇਖੋ ਜਨਾਬ, ਕਿਰਾਏ ਤੇ ਦੁਕਾਨ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ। ਪਹਿਲੇ ਜਦੋਂ ਕੰਮ ਕਰਦੇ ਸੀ ਕਰਦੇ ਸੀ, ਹੁਣ ਅਸੀਂ ਮਿਹਨਤ ਪਹਿਲੇ ਸਾਡੇ ਲਾਟਰੀ ਦਾ ਕੰਮ ਸੀ ਜੀ।
ਕੀ ਕੰਮ ਕਰਦੇ ਸੀ ਪਹਿਲਾਂ? ਅੱਛਾ।
ਅਸੀਂ ਝੂਠ ਨਹੀਂ ਬੋਲ ਰਹੇ।
ਸੱਟਾ ਸੱਟਾ
ਲਾਟਰੀ ਦਾ ਜੀ। ਤੇ ਉਹ ਜਦੋਂ 20 ਸਾਲ 15 ਸਾਲ ਹੋ ਗਏ ਜੀ ਬੰਦ ਕਰੇ ਨੂੰ, ਹੁਣ ਅਸੀਂ ਚੈਨ ਦੀ ਜ਼ਿੰਦਗੀ ਜੀ ਰਹੇ ਹਾਂ। ਸਾਨੂੰ ਜੀਣ ਨਹੀਂ ਦਿੰਦੇ, ਕਹਿੰਦੇ ਤੁਹਾਨੂੰ ਉਰੇ ਦੀ ਭਜਾਵਾਂਗੇ ਚੌਂਕ 'ਚੋਂ, ਜੋ ਮਰਜ਼ੀ ਹੋ ਜੇ।
ਕੱਲੇ ਉਹ ਬੋਲਦੇ ਆ?
ਹਾਂਜੀ, ਹੋਰ ਕੋਈ ਨਹੀਂ, ਕਿਸੇ ਨਾਲ ਕੋਈ ਲਾਗ ਡਾਟ ਨਹੀਂ ਜੀ, ਕਿਸੇ ਨਾਲ ਕੋਈ ਉਹ ਨਹੀਂ ਹੈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵੇਰੇ ਕਿੰਨੇ ਵਜੇ ਦੀ ਬੋਲੂ ਹੈ? 8:30 ਜੀ।
ਤੁਸੀਂ ਦੁਕਾਨ ਤੇ ਸੀ?
ਦੁਕਾਨ ਤੇ ਮੈਂ ਵੀ ਜੀ, ਮੇਰਾ ਬੇਟਾ ਵੀ ਜੀ। ਅਸੀਂ 7 ਵਜੇ ਦੁਕਾਨ ਖੋਲ ਪੁਲਿਸ ਨੂੰ ਜੀ ਹੁਣ MRI ਕੱਟ ਗਈ ਜੀ।
ਤੇ ਹੁਣ ਕੀ ਪੁਲਿਸ ਨੂੰ ਇਤਲਾ ਦਿੱਤੀ ਹੈ?
ਪੁਲਿਸ ਨੂੰ ਹੁਣ ਮੈਂ ਪਰਚਾ ਦੇ ਦਾਂਗਾ ਜੀ। ਕਾਰਵਾਈ ਵੱਧ ਤੋਂ ਵੱਧ ਅਸੀਂ ਬਣਦੀ ਕਾਰਵਾਈ ਕਰਾਂਗੇ, ਬਖਸ਼ਣਾ ਨਹੀਂ।
ਕਿਤਨੇ ਲੋਕ ਜ਼ਖਮੀ ਹੋਏ ਹੋ?
ਅਸੀਂ ਮੇਰੇ ਉਰੇ ਸੱਟ ਲੱਗੀ ਹੈ ਜੀ, ਮੇਰੇ ਮੁੰਡੇ ਤੇ ਜ਼ਿਆਦਾ ਲੱਗੀ ਹੈ ਜੀ। ਮੁੰਡੇ ਨੂੰ ਤਾਂ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰੀ ਹੈ ਜੀ ਉਹਨਾਂ ਨੇ। ਉਹਦੇ ਹੱਥ ਦੇਖ ਸਕਦੇ ਆ ਤੁਸੀਂ।
ਇਹ ਤਿੰਨੋਂ ਇੱਕੋ ਪਰਿਵਾਰ ਦੇ ਹੈ?
ਹਾਂ ਜੀ, ਇੱਕੋ ਹੈ, ਦੋਨੋਂ ਸਗੇ ਭਾਈ ਹੈ ਜੀ। ਉਹ ਇਹ ਜਿਹੜਾ ਹਿਮਾਂਸ਼ੂ ਗੋਇਲ ਹੈ, ਉਹ ਰਾਜੂ ਦਾ ਮੁੰਡਾ ਹੈ ਜੀ।
ਮੌਕੇ ਤੇ ਵੀ ਸੀਸੀਟੀਵੀ ਫੁਟੇਜ ਹੈਗੀ ਹੈ?
ਸੀਡੀ ਫੂਟੇਜ ਉਹਦੇ ਕਲਾਪਤੀ ਵਾਲੇ ਦੇ ਬਾਹਰ ਕੈਮਰੇ ਨਹੀਂ ਲੱਗੇ ਪਏ ਜੀ। ਇੱਧਰਲੇ ਪਾਸੇ ਉਹਦੇ ਲੱਗੀ, ਉਹਦੇ ਲਾਲੇ ਦੇ ਲੱਗੀ ਵੀ, ਉਹ ਆ ਜਾਏਗੀ। ਲਾਲੇ ਦੇ ਜਗਤ ਰਾਮ ਦੇ ਲੱਗੇ ਪਏ ਆ ਜੀ।
ਲੱਗੇ ਕੈਮਰੇ ਲੱਗੇ?
ਅਸੀਂ ਦੇਖੋ ਪੱਕਾ ਨਹੀਂ ਸ਼ੋਰ ਕਹਿ ਸਕਦੇ ਤੁਹਾਨੂੰ ਜੀ, ਅਸੀਂ ਝੂਠ ਬੋਲੀਏ। ਉੱਥੇ ਖੂਨ ਦੇਖ ਸਕਦੇ ਆ।
ਲੋਕ ਇਕੱਠੇ ਹੋਏ ਸੀ?
ਹਾਂ ਜੀ, ਸੋਢੀ ਗਵਾਹ ਹੈਗਾ, ਹੈਪੀ ਚੋਲਾਂ ਵਾਲਾ ਗਵਾਹ ਹੈਗਾ। ਉਹਦੇ ਸਾਹਮਣੇ ਹੈਪੀ ਚੋਲਾਂ ਵਾਲੇ ਨੇ ਦੇਖਿਆ ਮੇਰੇ ਮੁੰਡੇ ਤੇ ਹਮਲਾ ਕਰਦੇ ਹੋਏ।
ਦੁਕਾਨ ਕਿੱਥੇ ਹੈ ਤੁਹਾਡੀ?
ਸਾਡੀ ਦਲਦਲਿਆ ਚੌਂਕ, ਸੈਣੀ ਪੂਰੀਆਂ ਵਾਲੇ ਦੇ ਸਾਹਮਣੇ ਜੀ ਬਿਲਕੁਲ।